ਹੜ੍ਹਾਂ ਦੇ ਇਹਨਾਂ ਮੌਜੂਦਾ ਹਾਲਾਤਾਂ ਦੇ ਚਲਦਿਆਂ ਜਿੱਥੇ ਵੱਖੋ ਵੱਖ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਤੇ ਰਾਜਨੀਤਿਕ ਦਲ ਜਿਹੜੇ ਨੇ ਉਹ ਕੁੱਦੇ ਹੋਏ ਨੇ ਰਾਹਤ ਕਾਰਜਾਂ ਵਿੱਚ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵੱਖੋ ਵੱਖ ਖੇਤਰਾਂ ਤੇ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ, ਉਹਨਾਂ ਖੇਤਰਾਂ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੋ ਪ੍ਰਧਾਨ ਨੇ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ, ਉਹ ਸਾਡੇ ਨਾਲ ਅੱਜ ਗੁਰਦਾਸਪੁਰ ਦੇ ਵਿੱਚ ਮੌਜੂਦ ਨੇ। ਗੁਰਦਾਸਪੁਰ ਦੇ ਵੱਖੋ ਵੱਖ ਜੋ ਮੌਕੇ ਦੇ ਸੂਰਤ ਹਾਲਾਤ ਨੇ, ਉਹਨਾਂ ਦਾ ਦੌਰਾ ਕਰਨ ਵਾਸਤੇ ਪੁੱਜੇ ਨੇ। ਔਖੀ ਘੜੀ ਦੇ ਵਿੱਚ ਲੋਕਾਂ ਦੇ ਹਾਲਾਤ ਜਾਣਨ ਵਾਸਤੇ ਪੁੱਜੇ ਨੇ। ਇਸ ਵੇਲੇ ਦਰਿਆ ਬਿਆਸ ਦੇ ਕੰਢੇ ਤੇ ਪਿੰਡ ਟਾਂਡਾ 'ਚ ਬੈਠੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਧੰਨਵਾਦ, ਧੰਨਵਾਦ ਗੁਰਵਿੰਦਰ।
ਸੋ ਇਹਨਾਂ ਮੌਕੇ ਦੇ ਹਾਲਾਤਾਂ ਨੂੰ, ਸੂਰਤ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਹੁਣ ਗੁਰਵਿੰਦਰ, ਹਾਲਤ ਨੇ ਜਿਹੜੇ ਜਿਵੇਂ ਅਸੀਂ ਕੱਲ੍ਹ ਦੇ ਦੇਖ ਰਹੇ ਹਾਂ, ਕੱਲ੍ਹ ਦੇ ਅਸੀਂ ਇੱਥੇ ਆਏ ਹਾਂ, ਜਿਵੇਂ ਸਾਥੀਆਂ ਨੂੰ ਮਿਲੇ ਹਾਂ ਜਾਂ ਅੱਖੀਂ ਦੇਖਿਆ ਹਾਲ, ਘਰਾਂ ਦਾ ਹਾਲ, ਸਮਾਨ ਦਾ ਹਾਲ, ਪੈਲੀਆਂ ਦਾ ਹਾਲ, ਦਰਿਆ ਦਾ ਹਾਲ, ਜਿਹੜਾ ਉਹ ਬਹੁਤ ਹੀ ਤਰਸਯੋਗ ਹਾਲਤ ਬਣੀ ਹੋਈ ਹੈ ਤੇ ਬਹੁਤ ਹੀ ਯਾਨੀ ਪੀੜ, ਜਿਵੇਂ ਕਹੀ ਦੀ ਵੀ ਮਨ ਨੂੰ ਪੀੜ ਹੁੰਦੀ ਹੈ ਇਹ ਗੱਲ ਸੁਣ ਕੇ ਵੀ ਇੰਨੇ ਸਾਲ ਹੋ ਗਏ ਸਰਕਾਰ ਤੋਂ, ਵੈਸੇ ਤਾਂ ਢੰਡੋਰਾ ਪਿੱਟਿਆ ਜਾਂਦਾ ਵੀ ਪਾਣੀ ਮੁੱਕ ਗਿਆ ਓਏ, ਪਾਣੀ ਹੈ ਨਹੀਂ, ਪੰਜਾਬ ਬੰਜਰ ਹੋ ਜਾਣਾ, ਤੇ ਪਾਣੀ ਦੀ ਸਾਂਭ ਸੰਭਾਲ ਦਾ ਕੋਈ ਪ੍ਰਬੰਧ ਕਿਤੇ। ਲੋਕਾਂ ਦੀ ਪੀੜ, ਇਹਨੂੰ ਲੋਕਾਂ ਨੂੰ ਮਾਰ ਰਿਹਾ ਉਹ ਪਾਣੀ, ਜਿਹਨੂੰ ਤੁਸੀਂ ਕਹਿ ਰਹੇ ਪਾਣੀ ਬਚਾਓ, ਉਹ ਪਾਣੀ ਕਹਿੰਦੇ ਵੀ ਤੁਸੀਂ ਪਾਣੀ ਨੂੰ ਸਾਂਭ ਨਹੀਂ ਰਹੇ, ਮੈਂ ਤਾਂ ਤੁਹਾਡੇ ਕੋਲ ਬਹੁਤ ਹਾਂ, ਮੈਂ ਤਾਂ ਵਾਧੂ ਹਾਂ। ਤੁਹਾਡੇ ਕੋਲ ਡੈਮਾਂ ਦੇ ਅਜੇ ਤੱਕ ਉਹਨਾਂ ਦੇ ਗੇਟ ਨਹੀਂ ਦਰੁਸਤ ਬਣੇ, ਜਿਨ੍ਹਾਂ ਦੀਆਂ ਮਿਆਦਾਂ ਪੁੱਗੀਆਂ ਗੇਟਾਂ ਦੀਆਂ, ਉਹ ਟੁੱਟ ਰਹੇ ਨੇ ਤੁਹਾਡੇ। ਤੁਸੀਂ ਤਾਂ ਲੋਕ ਤਬਾਹ ਹੋ ਰਹੇ ਨੇ, ਤੁਸੀਂ ਤਾਂ ਧੁੱਸੀ ਬੰਨਾਂ ਦੇ ਕਦੇ ਮਿੱਟੀ ਦੀ ਚਾਰ ਚੇਪੇ ਨਹੀਂ ਸੁੱਟੇ ਹੁਣ ਤੱਕ, ਤੁਸੀਂ ਧੁੱਸੀ ਬੰਨਾਂ ਨੂੰ ਪੱਕੇ ਨਹੀਂ ਕਰ ਸਕੇ ਤੇ ਲੋਕ ਤਾਂ ਤੁਹਾਨੂੰ ਤੁਹਾਡੀਆਂ ਝੋਲੀਆਂ ਭਰ ਦੇਣਗੇ। ਤੁਸੀਂ ਜਾਓ ਤਾਂ ਸਹੀ ਲੋਕਾਂ ਕੋਲੇ, ਤੁਸੀਂ ਲੋਕਾਂ ਦੇ ਬਣਦੇ ਨਹੀਂ। ਇਸ ਕਰਕੇ ਖੇਖਣ ਕਰਨ ਦੀ ਖਾਤਰ ਆਉਂਦੇ ਹੋ ਤੁਸੀਂ ਇੱਥੇ, ਤਾਂ ਫੋਟੋਆਂ ਲਾਉਂਦੇ ਹੋ, ਕਦੇ ਕਿਸ਼ਤੀਆਂ 'ਚ ਬਹਿ ਕੇ, ਕਦੇ ਆਪਣੇ ਝੱਗੇ ਭੇ ਕੇ, ਕਦੇ ਕੱਪੜੇ ਵੋਟਾਂ ਸਮੇਤ ਚਿੱਕੜ 'ਚ ਵੜ ਕੇ ਤੇ ਤੁਸੀਂ ਖੇਖਣ ਕਰਦੇ ਹੋ ਲੋਕਾਂ ਨਾਲ। ਜਿੰਨਾ ਚਿਰ ਤੱਕ ਇਹਨਾਂ ਦੇ ਦੁੱਖ ਦਰਦ ਨੂੰ ਨਹੀਂ ਸਮਝਦੇ, ਇਹਨਾਂ ਨੂੰ ਨੇੜੇ ਨਹੀਂ ਦੇਖਦੇ, ਓਨਾ ਚਿਰ ਲੋਕਾਂ ਦੇ ਮਨ ਤੁਸੀਂ ਜਿੱਤ ਨਹੀਂ ਸਕਦੇ। ਇਸ ਕਰਕੇ ਪੀੜਤ ਇਲਾਕਾ ਵਾ, ਬਾਰ-ਬਾਰ ਇਹ ਪੀੜਾ ਹੰਢਾ ਰਿਹਾ ਹੈ। ਇਹਦੀ ਪੀੜਤ ਹੁੰਦੇ ਸਮੇਂ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਨੂੰ 100% ਮੁਆਵਜ਼ਾ ਦੇਣ ਦੀ ਗੱਲ ਕਰੋ।
ਸੋ ਜਿਵੇਂ ਪਿੰਡ ਟਾਂਡੇ ਦੇ ਵਿੱਚ ਤੁਸੀਂ ਬੈਠੇ ਹੋ, ਤੁਹਾਡੇ ਧਿਆਨ 'ਚ ਲਿਆ ਦਈਏ ਕਿ ਪ੍ਰਧਾਨ ਜੀ, 2023 ਦੇ ਵਿੱਚ ਵੀ ਇਸੇ ਹੀ ਸਥਾਨ ਤੋਂ ਜਿਹੜੀ ਧੁੱਸੀ ਬੰਨ੍ਹ ਟੁੱਟਦਾ ਵਾ, ਦੋ ਤਿੰਨ ਜਗ੍ਹਾ ਤੋਂ ਜਿਹੜੇ ਨੇ ਪਾੜ ਪੈ ਜਾਂਦੇ ਨੇ।
ਤੇ ਸਰਕਾਰਾਂ ਦੀ ਬੇਵੱਸੀ ਹੋ ਜਾਂਦੀ ਆ। ਆਮ ਆਵਾਮ ਵੱਲੋਂ ਜਿਵੇਂ ਹੁਣ ਤੁਹਾਡੀਆਂ ਜਥੇਬੰਦੀਆਂ ਜੁਟੀਆਂ ਹੋਈਆਂ, ਇਹ ਬੰਨ੍ਹ ਜਿਹੜੇ ਆ ਬੰਨ੍ਹੇ ਸੀਗੀ ਸੰਗਤਾਂ ਵੱਲੋਂ ਕਹਿ ਸਕਦੇ ਹਾਂ, ਤੇ ਉਦੋਂ ਵੀ ਸਰਕਾਰਾਂ ਵੱਲੋਂ ਬੇਸ਼ੱਕ ਦਾਅਵੇ ਕੀਤੇ ਗਏ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਹਿਲ ਦੇ ਆਧਾਰ 'ਤੇ ਬੰਨ੍ਹੇ ਜਾਣਗੇ, ਪਰ ਪਿੱਛੇ 70-75 ਸਾਲ ਦੀਆਂ ਜਿਹੜੀਆਂ ਤਤਕਾਲੀ ਸਰਕਾਰਾਂ ਸੀ ਜਾਂ ਮੌਜੂਦਾ ਸਰਕਾਰਾਂ ਸੀ, ਕੰਕਰੀਟ ਦੇ ਬੰਨ੍ਹ ਜਿਹੜੇ ਅਜੇ ਤੱਕ ਉਸ ਪਾਸੇ ਤਵੱਜੋ ਨਹੀਂ ਦਿੱਤੀ ਗਈ।
ਉਹ ਅਸੀਂ ਹੁਣ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ, ਉਹਨਾਂ ਤੋਂ ਅਸੀਂ ਪਤਾ ਕੀਤਾ, ਸਾਥੀਆਂ ਨੂੰ, ਪੁਰਾਣੇ ਜਿਹੜੇ ਬੰਦੇ ਸੀ ਉਹਨਾਂ ਨੂੰ ਪੁੱਛਿਆ ਵੀ ਜਿਹੜੇ ਧੁੱਸੀ ਬੰਨ੍ਹ ਪਹਿਲਾਂ 17 'ਚ ਲੱਗੇ ਸੀ ਧੁੱਸੀ ਬੰਨ੍ਹ, ਉਹ ਧੁੱਸੀ ਬੰਨ੍ਹ ਦੀ ਮਿੱਟੀ ਤਾਂ ਸਗੋਂ ਇਹਨਾਂ ਨੇ ਖੋਰ ਲਈ, ਦੁਬਾਰਾ ਹੋਰ ਤਾਂ ਕੀ ਲਾਉਣੀ ਸੀ ਨਵੀਂ?
ਜੀ। ਜੀ ਜੀ ਜੀ।
ਜਾਣੀ ਉਹ ਜਿਹੜਾ ਮੁਕੇਰੀਆਂ ਵਾਲੇ ਪਾਸੇ, ਬਿਆਸ ਦਾ ਮੁਕੇਰੀਆਂ ਵਾਲਾ ਪਾਸਾ, ਹੁਸ਼ਿਆਰਪੁਰ ਵਾਲਾ ਪਾਸਾ, ਉਹ ਤਾਂ ਕਮਜ਼ੋਰ ਹੀ ਇੰਨੀ ਹੈ ਵੀ ਉਹ ਟੁੱਟ ਕੇ ਸਾਰਾ ਨੁਕਸਾਨ ਕਰ ਦਿੰਦੀ ਹੈ। ਜੇ ਇਹ ਗੁਰਦਾਸਪੁਰ ਵਾਲਾ ਪਾਸਾ ਧੁੱਸੀ ਬੰਨ੍ਹ ਦਾ ਬਚਿਆ ਹੋਇਆ, ਉਹ ਵੀ ਤਾਂ ਹੈ ਵੀ ਉਧਰ ਦਾ ਢਾਲ ਦਾ ਥੋੜ੍ਹਾ ਬਹੁਤਾ ਫਰਕ ਹੈ ਅਤੇ ਉੱਥੇ ਮਿੱਟੀ ਕਿਸੇ ਨੇ ਪੁੱਟੀ ਨਹੀਂ, ਵੱਢੀ ਨਹੀਂ। ਇਹ ਤਾਂ ਮਿੱਟੀ ਵੱਢ ਕੇ ਅੱਧੀ ਅੱਧੀ ਕੀਤੀ ਪਈ ਹੈ। ਦੂਜੀ ਗੱਲ ਇੱਧਰ ਦੁਖਾਂਤ ਹੋਰ ਟਾਂਡੇ ਵਾਲੀ ਗੱਲ ਤੁਸੀਂ ਕਰਦੇ ਹੋ, ਦੂਜਾ ਤਾਂ ਦੁਖਾਂਤ ਇੱਧਰ ਆ ਵੀ ਉਹਦੇ ਵਿੱਚ ਤਾਂ ਜੰਗਲਾਤ ਹੀ ਆ, ਦਰਿਆ ਦੇ ਵਿੱਚ ਉੱਗਿਆ ਵਾ, ਜੰਗਲਾਤ ਦੇ ਝੁੰਡ ਖੜ੍ਹੇ ਆ ਉੱਥੇ ਦਰਖਤਾਂ ਦੇ, ਉਹਨਾਂ ਦੇ ਵਿੱਚ ਮਿੱਟੀ ਆ ਕੇ ਲੱਗ ਜਾਂਦੀ ਹੈ। ਉਹ ਦਰਿਆ ਭਰਿਆ ਵਾ ਮਿੱਟੀ ਨਾਲ, ਅਟਿਆ ਪਿਆ ਅਤੇ ਪੈਲੀਆਂ ਨਾਲੋਂ ਉੱਚਾ ਦਰਿਆ। ਇਸ ਕਰਕੇ ਬਹੁਤ ਸਾਰੀਆਂ ਅਣਗਹਿਲੀਆਂ ਨੋਟ ਕੀਤੀਆਂ ਨੇ ਜਿਹੜੀਆਂ ਕਿ ਸਰਕਾਰੀ ਤੌਰ 'ਤੇ ਸਰਕਾਰ ਦੀਆਂ ਨੇ, ਸਰਕਾਰ ਨੂੰ ਨੋਟ ਕਰਨੀਆਂ ਚਾਹੀਦੀਆਂ ਨੇ। ਇਹ ਜਿਹੜੀ ਮਾਰ ਪਈ ਹੈ, ਇਹ ਕੁਦਰਤ ਦੀ ਮਾਰ ਨਹੀਂ, ਇਹ ਮੰਨੀ ਜਾ ਸਕਦੀ ਹੈ ਵੀ ਇਹ ਬੰਦਿਆਂ ਦੀ ਕਾਰਗੁਜ਼ਾਰੀ ਦਾ ਸਦਕਾ ਹੈ, ਇਹ ਕੁਦਰਤ ਨਾਲ ਛੇੜਛਾੜ ਦਾ ਸਦਕਾ ਹੈ, ਇਹ ਤੁਹਾਡੇ ਸਾਇੰਸ ਦੇ ਕੀਤੇ ਹੋਏ ਵਿਕਾਸ ਦਾ ਸਦਕਾ ਜਿਹੜਾ ਕੁਛ ਵਾਪਰ ਰਿਹਾ। ਇਹ ਤੋਂ ਖਬਰਦਾਰ ਹੋ ਕੇ ਲੋਕਾਂ ਦੀ ਸਾਰ ਲਓ ਅਤੇ ਲੋਕਾਂ ਦੇ ਬਣ ਕੇ ਚੱਲੋ, ਨਹੀਂ ਲੋਕ ਮਾਫ ਨਹੀਂ ਕਰਦੇ।
ਸੋ ਇਹ ਜਿਵੇਂ ਤੁਸੀਂ ਗੱਲ ਕੀਤੀ ਕਿ ਕੁਦਰਤ ਦਾ ਜਿਹੜਾ ਖਿਲਵਾੜ ਆ, ਇਹਦੇ ਨਤੀਜੇ ਨੇ, ਇਹਦੇ ਨਾਲ ਨਾਲ ਹੋਰ ਵੀ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਨੇ ਕਿ ਇਹ ਜਿਹੜੀਆਂ ਕੁਦਰਤੀ ਆਫਤ ਆ ਜਿਹੜੀ BBM board ਨੂੰ ਲੈ ਕੇ ਸਵਾਲ ਨੇ ਕਿ ਇਹ ਆਈ ਨਹੀਂ, ਲਿਆਂਦੀ ਗਈ ਹੈ, ਇਸ ਤਰ੍ਹਾਂ ਦੀਆਂ ਵੀ ਚਰਚਾਵਾਂ ਨੇ।
ਹਾਂ, ਇਹ ਸਾਰੀਆਂ ਦੇਖੋ ਆਲਮੀ ਤਪਸ਼ ਵਾਲੀ ਕੋਈ ਲੋਕਾਂ ਤੋਂ ਲੁਕੀ ਹੋਈ ਗੱਲ ਨਹੀਂ, ਸਾਰੇ ਮੀਡੀਆ ਨਾਲ ਜੁੜੇ ਹਾਂ, ਅਖਬਾਰਾਂ ਨਾਲ ਜੁੜੇ ਹੋਏ ਹਾਂ। ਆਲਮੀ ਤਪਸ਼ ਕਿਹਨੇ ਪਾਈ ਹੈ ਜੀ? ਆਲਮੀ ਤਪਸ਼ ਦਾ ਕੀ ਹਾਲ ਬਣਿਆ ਮਾਇਆ? ਇਹ BBM management ਦੇ ਵਿੱਚ ਜੇ ਹੁਣ ਕੇਂਦਰ ਦਾ, ਇਹਦਾ ਸਟੇਟ ਦਾ ਸਮਾਨ ਹੈ, ਇਹ ਸਟੇਟ ਦਾ ਅਧਿਕਾਰ ਹੋਣਾ ਚਾਹੀਦਾ ਹਰੇਕ ਜਗ੍ਹਾ 'ਤੇ ਆਪਣੇ ਡੈਮਾਂ 'ਤੇ ਸੂਬੇ ਦਾ ਅਧਿਕਾਰ ਹੁੰਦਾ ਜੀ। ਇਹ ਕੇਂਦਰ ਦੇ ਦਾਖਲ ਕਿੱਥੋਂ ਬਣ ਗਿਆ? ਕੇਂਦਰ ਨੇ ਫਿਰ ਇਹ ਗੱਲ ਦੀ ਖਿਆਲ ਕਿਉਂ ਨਾ ਕੀਤਾ ਜਿਹੜਾ ਉਹ ਕੇਂਦਰੀ ਮੰਤਰੀ ਬੋਲਦਾ ਸੀਗਾ ਇੱਥੇ ਆ ਕੇ ਵੀ ਇਹ ਮਾਈਨਿੰਗ ਨਾਲ ਇੱਥੇ ਹੜ੍ਹ ਆ ਗਏ? ਤੁਸੀਂ ਇਹ ਕਿਉਂ ਨਹੀਂ ਕਿਹਾ ਵੀ ਭਾਖੜਾ ਮੈਨੇਜਮੈਂਟ ਦੀ ਅਣਗਹਿਲੀ ਨਾਲ ਹੜ੍ਹ ਆਏ ਆ ਇੱਥੇ? ਤੁਸੀਂ ਕਿੰਨਾ ਪਾਣੀ ਇੱਥੇ ਛੱਡਤਾ, ਕਿੰਨਾ ਪਾਣੀ ਪਿੱਛੋਂ ਹੋਰ ਆ ਰਿਹਾ, ਕਿੰਨਾ ਸਹਿਜੇ ਸਹਿਜੇ ਛੱਡੀਏ ਤਾਂ ਕਿ ਉਹਨਾਂ 'ਤੇ ਮਾਰ ਨਾ ਪਵੇ, ਇਹ ਗੱਲ ਦਾ ਧਿਆਨ ਕਿਉਂ ਨਹੀਂ ਕੀਤਾ ਜਾ ਰਿਹਾ? ਯਾਨੀ ਆਪਦੀ ਜ਼ਿੰਮੇਵਾਰੀ ਤੋਂ ਭੱਜ ਕੇ ਸਿਆਸੀ ਰੋਟੀਆਂ ਸੇਕਣ ਦੀ ਖਾਤਰ ਇੱਕ ਦੂਜੇ 'ਤੇ ਇਲਜ਼ਾਮਬਾਜ਼ੀ ਕਰਕੇ ਲੋਕਾਂ ਦੇ ਮੁਆਵਜ਼ੇ ਦੀ ਗੱਲ ਕੋਈ ਨਹੀਂ ਕਿਸੇ ਨੇ ਕੀਤੀ। ਅਜੇ ਤੱਕ ਨਾ ਭਗਵੰਤ ਮਾਨ ਦਾ ਮੂੰਹ ਖੁੱਲ੍ਹਿਆ ਕਿ ਮੈਂ ਫਸਲਾਂ ਦੇ ਮੁਆਵਜ਼ਾ ਇੰਨਾ ਦੇਊਂਗਾ, ਪਸ਼ੂਆਂ ਦਾ ਮੁਆਵਜ਼ਾ ਇੰਨਾ ਦੇਊਂਗਾ, ਨਾ ਕੇਂਦਰੀ ਮੰਤਰੀ ਦਾ ਮੁਆਵਜ਼ਾ। ਅਜੇ ਤੱਕ ਕੇਂਦਰ ਸਰਕਾਰ ਨੇ ਇਹਨੂੰ ਕੌਮੀ ਆਫਤ ਨਹੀਂ ਐਲਾਨਿਆ। ਕੌਮੀ ਆਫਤ ਐਲਾਨੋ ਤੁਸੀਂ। ਉੱਤਰਾਖੰਡ ਦੇ ਵਿੱਚ ਵੀ ਹੜ੍ਹ ਆਏ ਨੇ, ਹਿਮਾਚਲ ਦੇ ਵਿੱਚ ਵੀ ਹੜ੍ਹ ਆਏ ਨੇ, ਪੰਜਾਬ ਤਾਂ ਤੁਹਾਡੇ ਸਾਹਮਣੇ ਹੈ।
ਇਸ ਕਰਕੇ ਘੱਗਰ ਦਾ ਅਜੇ ਖਤਰੇ ਚੱਲ ਰਿਹਾ, ਅਜੇ ਬਿਆਸ ਦਾ ਵੀ ਢਾਲਾ ਨਹੀਂ ਹੋਇਆ ਰਹਾ, ਇਹ ਵੀ ਅਜੇ ਪਤਾ ਨਹੀਂ ਕਿੱਧਰ ਨੂੰ ਕੀ ਕਰੂਗਾ। ਤੇ ਲੰਮਾ ਸਮਾਂ ਇੱਥੇ ਜਿਹੜੀ ਆਹ ਖੜੀ ਹੈ, ਗੰਨੇ ਦੀ ਫਸਲ ਖੜੀ ਹੈ, ਇਹ ਚਲੋ ਜੇ ਪਾਣੀ ਉਤਰ ਜਾਂਦਾ ਤਾਂ ਬਚੂਗੀ, ਪਰ ਇਹਦੇ ਬਾਅਦ ਇਹ ਗੰਨਾ ਵਿਕਣਾ, ਫਿਰ ਇਹਦੀ ਰਿਕਵਰੀ ਤੇ ਕੱਟ ਲਾਉਣਗੇ ਤੁਸੀਂ ਵੀ ਇਹਦੀ ਰਿਕਵਰੀ ਘੱਟ ਗਈ ਜੀ, ਇਹ ਪੇਮੈਂਟ ਹੈ। ਅਜੇ ਤੱਕ ਤਾਂ ਇਹਨਾਂ ਦੇ 60 ਰੁਪਏ 61 ਰੁਪਏ ਜਿਹੜੇ ਰਹਿੰਦੇ ਨੇ ਪੇਮੈਂਟ ਉਹ ਨਹੀਂ ਕੀਤੀ। ਉਹਦੀ ਖਾਤਰ ਇਹਨਾਂ ਨੂੰ ਅੰਦੋਲਨ ਕਰਨਾ ਪੈਣਾ। ਉਹਦੀ ਖਾਤਰ 2 ਤਰੀਕ ਦਾ ਪ੍ਰੋਗਰਾਮ ਰੱਖਿਆ ਸੀ ਜਿਹੜਾ ਕੈਂਸਲ ਕਰਨਾ ਪੈ ਗਿਆ ਕੁਦਰਤੀ ਆਫਤ ਕਰਕੇ। ਇਸ ਕਰਕੇ ਅਜੇ ਤਾਂ ਉਹ ਪੇਮੈਂਟ ਖੜੀ ਹੈ। ਤੇ ਤੁਸੀਂ ਕਿਸਾਨਾਂ
ਇਹ ਬਾਰ-ਬਾਰ, ਪ੍ਰਧਾਨ ਜੀ ਮਾਫ ਕਰਨਾ ਤੁਹਾਡੀ ਗੱਲ ਰੁਕਦੀ, ਬਾਰ-ਬਾਰ ਆਵਾਜ਼ਾਂ ਉੱਠਦੀਆਂ ਨੇ, ਚਲੋ ਮੰਗ ਹੈ ਵੀ ਜਾਇਜ਼ ਆ 61 ਰੁਪਏ ਦੀ, 62 ਰੁਪਏ ਦੀ। ਤੁਸੀਂ ਇੱਕ ਸੂਝ-ਬੂਝ ਦਾ ਪ੍ਰਤੀਕ ਦਿੱਤਾ ਕਿ ਇਹ ਜਿਹੜਾ ਵਾ ਕੈਂਸਲ ਕਰ ਦਿੱਤਾ ਗਿਆ, ਧਰਨਾ ਜਿਹੜਾ ਰੱਦ ਕਰ ਦਿੱਤਾ ਗਿਆ, ਪਰ ਮੌਕੇ ਦੇ ਹਾਲਾਤ ਨੇ ਜਿਹੜੇ ਇਹ 61 62 ਦੇ ਨਹੀਂ, ਇਹ ਤੇ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਨੇ, ਇਹ ਤਾਂ ਬਾਅਦ ਦੇ ਮੁੱਦੇ ਨੇ।
ਹਾਂ, ਇਸੇ ਕਰਕੇ ਅਸੀਂ ਸਾਰੇ ਪ੍ਰੋਗਰਾਮ 2 ਵਾਲਾ ਵੀ ਰੱਦ ਕਰਤਾ, 14 ਦਾ ਸਾਡਾ ਬਰਨਾਲੇ ਰੱਖਿਆ ਸੀ ਉਹ ਵੀ ਅਸੀਂ ਰੱਦ ਕਰਤਾ। ਅਸੀਂ ਜਥੇਬੰਦਕ ਤੌਰ ਤੇ ਫੈਸਲਾ ਲਿਆ ਵੀ ਜਿੰਨਾ ਚਿਰ ਤੱਕ ਇਹ ਸਾਥੀਆਂ ਦੀ ਕਣਕ ਨਹੀਂ ਬੀਜੀ ਜਾਂਦੀ ਇਸ ਪੀੜਤ ਇਲਾਕੇ ਦੀ, ਅਸੀਂ ਇਹਨਾਂ ਦੇ ਨਾਲ ਜੁੜ ਕੇ ਰਹੀਏ।
ਜੀ ਜੀ
ਅਸੀਂ ਕਿੰਨਾ ਕਰ ਸਕਦੇ ਹਾਂ ਉਹ ਤਾਂ ਸਮਾਂ ਦੱਸੂਗਾ, ਸਾਨੂੰ ਲੋਕਾਂ ਦਾ ਕਿੰਨਾ ਸਮਰਥਨ ਮਿਲਦਾ। ਅਸੀਂ ਇਹਨਾਂ ਦੇ ਨਾਲ ਖੜਾਂਗੇ, ਡਟ ਕੇ ਮਦਦ ਕਰਾਂਗੇ ਤੇ ਇਹਨਾਂ ਦੇ ਬਰਾਬਰ ਹਾਂ। ਅਸੀਂ ਅੱਜ ਆਏ ਹਾਂ, ਸਾਡੇ ਕੋਲ ਕੁਛ ਨਹੀਂ, ਖਾਲੀ ਹੱਥ ਆਏ ਹਾਂ। ਅੱਜ ਵੀ ਸਾਨੂੰ ਬੜਾ ਸਤਿਕਾਰ ਮਿਲਿਆ, ਇਹ ਕਹਿ ਕੇ ਵੀ ਤੁਸੀਂ ਪਤਾ ਲੈਣ ਹੀ ਆ ਗਏ।
ਠੀਕ ਹੈ।
ਫਿਰ ਜਦੋਂ ਅਸੀਂ ਭਰੇ ਹੱਥ ਆਵਾਂਗੇ ਭਲਾ ਸਾਨੂੰ ਹੱਥਾਂ 'ਤੇ ਚੱਕਣਗੇ ਨਹੀਂ। ਇਸ ਕਰਕੇ ਸਾਨੂੰ ਇੱਕ ਦੂਜੇ ਦੀ ਮਦਦ ਕਰਨ ਦਾ, ਜਦੋਂ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ ਤਾਂ ਦੂਜੀਆਂ ਸਟੇਟਾਂ ਵੀ ਸਾਡੀ ਮਦਦ 'ਤੇ ਜਿਵੇਂ ਆਈਆਂ ਨੇ, ਸਾਥੀ ਆਏ ਨੇ, ਬਹੁਤ ਸਾਰੇ ਹਿੱਸੇ ਆਏ ਨੇ। ਇਹ ਇਸ ਗੱਲ ਨੂੰ ਜਾਣੀ ਇਹ ਰਵਾਇਤ ਬਣਾਉਣਾ ਤੇ ਇੱਧਰੋਂ ਰਵਾਇਤ ਬਣਾ ਕੇ ਸਿਰ ਜੋੜਨਾ, ਸਿਰ ਜੋੜ ਕੇ ਸਟੇਟ 'ਤੇ ਸੱਟ ਮਾਰਨਾ ਤੇ ਉਹਦੇ ਤੋਂ ਵੀ ਉਹਦੇ ਫਰਜ਼ਾਂ ਦੀ ਪੂਰਤੀ ਕਰਾਉਣੀ, ਇਹ ਸਾਡਾ ਕਾਰਜ ਹੈ ਵੱਡਾ।
ਇੱਕ ਤੁਸੀਂ ਗੱਲ ਕੀਤੀ ਸੀ ਕਿ ਸਿਆਸੀ ਰੋਟੀਆਂ ਪਕਾਉਣ ਦਾ ਬੜਾ ਦੌਰ ਚੱਲ ਰਿਹਾ ਹੈ ਨਾ, ਫੋਟੋ ਸ਼ੂਟ ਦਾ ਬਹੁਤ ਦੌਰ ਹੈਗਾ, ਚਾਰ ਚੁਫੇਰੇ ਚਰਚਾਵਾਂ ਵੀ ਨੇ ਸੋਸ਼ਲ ਮੀਡੀਆ ਤੇ। ਉੱਥੇ ਹੀ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਹੀ ਫਰਾਖਦਿਲੀ ਦਿਖਾਈ ਆ, ਨੋਟਾਂ ਦੇ ਬੰਡਲ ਵੰਡੇ ਜਾ ਰਹੇ ਨੇ, ਡੀਜ਼ਲ ਜਿਹੜਾ ਡੀਜ਼ਲ ਵੀ ਤਕਸੀਮ ਕੀਤਾ ਜਾ ਰਿਹਾ ਵੱਖੋ ਵੱਖ ਥਾਵਾਂ ਤੇ। ਤੇ ਆਉਣ ਵਾਲੇ ਸਮੇਂ 'ਚ ਉਹਨਾਂ ਕਿਹਾ ਕਿ ਜੇ ਸਾਡੀ ਸਰਕਾਰ ਬਣਾਉਂਦੇ ਹੋ ਕਿ ਕੰਕਰੀਟ ਦੀ ਅਸੀਂ ਜਿਹੜੀ ਆ ਪੂਰੇ ਬੰਨ ਜਿਹੜੇ ਬੰਨ੍ਹ ਦਿਆਂਗੇ, ਇਹ ਛੋਟੀ ਗੱਲ ਆ ਸਾਡੇ ਲਈ।
ਦੇਖੋ, ਉਹ ਜੋ ਪੈਸੇ ਹੁਣ ਲੋਕਾਂ 'ਚ ਵੰਡ ਰਹੇ ਹੈ, ਉਹ ਲੋਕਾਂ ਦੇ ਕਿਸੇ ਦੀ ਮਦਦ ਹੋ ਰਹੀ ਹੈ ਫੌਰੀ, ਉਹ ਗੱਲ ਠੀਕ ਹੈ, ਕਹਿ ਸਕਦੇ ਹਾਂ ਵੀ ਇਹ ਠੀਕ ਹੈ। ਪਰ ਮੈਨੂੰ ਇਹ ਦੱਸੋ ਵੀ ਭਲਾ ਇਹਦੇ ਪਿੱਛੇ ਮਨੋਰਥ ਅਸਲ ਕੀ ਹੈ? ਆਪਦੀ ਮੁੜ ਸੱਤਾ ਹਾਸਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਉਧਰ। ਤੇ ਫਿਰ ਇਹ ਪੁੱਛੋ ਬਾਦਲ ਸਾਹਿਬ ਨੂੰ ਵੀ ਤੁਸੀਂ 10 ਸਾਲਾਂ ਦੇ ਵਿੱਚ, 10 ਸਾਲ ਤਾਂ ਹੁਣੀ ਰਾਜ ਕਰਕੇ ਗਏ ਨਾ ਜੀ, 2007 ਤੋਂ ਲੈ ਕੇ 2017 ਤੱਕ 10 ਸਾਲਾਂ 'ਚ ਦੱਸ ਦਿਓ ਵੀ ਤੁਸੀਂ ਬੰਨ੍ਹ 'ਤੇ ਤੁਸੀਂ ਕਿੰਨੀ ਮਿੱਟੀ ਦਾ ਕੋਈ ਚੇਪਾ ਸੁੱਟਿਆ ਕਦੇ? ਇਹ 10 ਸਾਲਾਂ 'ਚ ਪਈ ਮਾਰਦੀ ਕਦੇ ਇਹਨਾਂ ਦੀ ਸਾਰ ਲਈ ਹੈ? ਜੇ 10 ਸਾਲਾਂ ਦੇ ਵਿੱਚ ਤੁਸੀਂ ਸੱਤਾ 'ਤੇ ਹੁੰਦੇ ਸਾਰ ਨਹੀਂ ਲਈ, ਤਾਂ ਅੱਜ ਸੱਤਾ ਤੋਂ ਬਾਹਰ ਹੋ ਕੇ ਨਾ, ਜੇ ਆ ਭਗਵੰਤ ਮਾਨ ਹੁੰਦਾ ਨਾ ਜੀ, ਇੱਥੇ ਆਪਣੇ ਜੋੜੇ ਚੱਟਦਾ ਫਿਰਦਾ ਹੁੰਦਾ ਜੇ ਸੱਤਾ 'ਚ ਨਾ ਹੁੰਦਾ। ਹੁਣ ਉਹ ਕੁਰਸੀ 'ਤੇ ਹੈ, ਹੁਣ ਬਿਮਾਰ ਹੋ ਗਿਆ, ਇਹ ਲੋਕ ਘਰੋਂ ਬਾਹਰ ਮਾਈਆਂ ਬੈਠੀਆਂ ਨੇ, ਤੁਸੀਂ ਹੈਰਾਨ ਹੋਵੋਗੇ ਗੁਰਵਿੰਦਰ, ਮੈਂ ਹੁਣ ਦੇਖ ਕੇ ਆਇਆ ਵੀ ਇੱਕ ਮਾਈ ਸਾਡੀ ਜਿਹਦੀ ਉਮਰ 70 ਸਾਲ ਦੀ ਹੋਣੀ ਹੈ ਘੱਟੋ ਘੱਟ, ਉਹ ਜਿਹੜੀ ਬੋਰੀਆਂ ਦੀ ਪੱਲੀ ਆ ਨਾ ਉਹਦੇ ਤੇ ਪਾ ਕੇ ਮੰਜੀ ਤੇ ਬੈਠੀ, ਜਾਣੀ ਉਹਦੇ ਕੱਪੜੇ ਵੀ ਭਿੱਜੇ ਪਏ। ਮੈਂ ਹੁਣੇ ਉਹਦੇ ਕੋਲ ਬਹਿ ਕੇ ਆਇਆ, ਪਰ ਉਹ ਸੰਤੁਸ਼ਟ ਸੀ, ਹੱਸ ਵੀ ਪਈ। ਚੱਲ ਇੱਕ ਵਾਰ ਉਹ ਗੱਲ ਕਰਦਿਆਂ ਕਰਦਿਆਂ ਜਾਣੀ ਐਂ ਲੱਗਦਾ ਸੀ ਵੀ ਯਾਰ ਕੀ ਕਹੀਏ ਸਰਕਾਰਾਂ ਨੂੰ, ਕਿਸ ਰੂਪ 'ਚ ਕਹੀਏ, ਕਿਹੜੀ ਗੱਲ ਕਹੀਏ ਜਿਹਦੇ ਨਾਲ ਇਹਨਾਂ ਨੂੰ ਰੜਕ ਪਵੇ, ਆਪਦੇ ਲੋਕਾਂ ਨੂੰ ਕਿਹੜੀ ਗੱਲ ਕਹੀਏ ਜਿਹਦੇ ਨਾਲ ਇਹਨਾਂ ਨੂੰ ਗੁੱਸਾ ਆਵੇ, ਜਿਹਨਾਂ ਨੂੰ ਰੋਹ ਆਵੇ, ਜਿਵੇਂ ਇਹਨਾਂ ਨੂੰ ਪਤਾ ਲੱਗੇ ਵੀ ਸਾਡਾ ਦੁਸ਼ਮਣ ਅਸਲ 'ਚ ਕੌਣ ਹੈ। ਸਾਡੇ ਹਾਕਮ ਸਾਡੇ ਦੁਸ਼ਮਣ ਨੇ, ਸਾਡੇ ਹਾਕਮਾਂ ਦੀ ਪਾਲਿਸੀ ਠੀਕ ਨਹੀਂ, ਉਹ ਨੀਤੀ ਠੀਕ ਕਰਨ ਵਾਸਤੇ ਸਾਨੂੰ ਸੰਘਰਸ਼ ਕਰਨਾ ਪੈਣਾ, ਸਾਨੂੰ ਇਕਜੁੱਟ ਹੋ ਕੇ ਮੈਦਾਨ 'ਚ ਨਿੱਤਰਨਾ ਪੈਣਾ, ਫੇਰ ਦੇਖ ਲਾਂਗੇ ਕਿੱਧਰ ਨੂੰ ਜਾਂਦੀ ਹੈ।
ਅੱਛਾ, ਅਖੀਰਲਾ ਸਵਾਲ ਹੈ ਕਿ ਜਿਵੇਂ ਇੱਕ ਪਾਸੇ ਹੜ੍ਹ ਆਏ ਹੋਏ ਨੇ, ਦੂਜੇ ਪਾਸੇ ਦਾਨੀ ਸੱਜਣਾਂ ਦਾ ਵੀ ਹੜ੍ਹ ਆਇਆ ਹੋਇਆ, ਤੇ ਤੁਹਾਡੀ ਜਥੇਬੰਦੀ ਦੀ ਹੁਣ ਕੀ ਵਿਉਂਤਬੰਦੀ ਅੱਗੇ, ਕਿੱਥੇ ਕਿੱਥੇ ਜਿਵੇਂ ਧੁੱਸੀ ਬੰਨ੍ਹ ਬੰਨ੍ਹੇ?
ਵੈਸੇ ਤਾਂ ਤੁਸੀਂ ਵਿਉਂਤਬੰਦੀ ਬਾਰੇ ਸਾਡੀ ਬੰਦੀ ਸੁਣ ਹੀ ਲਿਆ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਇਹ ਸ਼ੋਰਿਟੀ ਯਕੀਨੀ ਕਰਨਾ ਚਾਹੁੰਦੇ ਹਾਂ ਕਿ ਸਾਡਾ ਪਹੁੰਚਿਆ ਹੋਇਆ ਮਾਲ ਟੇਲ ਤੱਕ ਪਹੁੰਚੇ, ਪੀੜਤ ਹਿੱਸਿਆਂ ਨੂੰ ਮਿਲੇ। ਇਸ ਗੱਲ ਦੀ ਗਰੰਟੀ ਕਰਨ ਦੀ ਖਾਤਰ ਤਾਂ ਅਸੀਂ ਅੱਜ ਆਏ ਹਾਂ। ਤੁਹਾਡੇ ਜ਼ਰੀਏ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਰਸਤੇ ਦੇ ਵਿੱਚ ਰੋਕਾਂ ਲਾ ਰਹੀ ਹੈ ਸਰਕਾਰ, ਰੋਕਾਂ ਲਾ ਰਹੀ ਹੈ ਬਾਹਰਲੀਆਂ ਸਟੇਟਾਂ ਤੋਂ, ਉਹ ਰੋਕਾਂ ਦੀ ਖਾਤਰ ਅਸੀਂ ਦੇਖਦੇ ਹਾਂ ਵੀ ਕਿਹੜੀਆਂ ਸਟੇਟਾਂ 'ਚ ਕਿੱਥੇ ਰੋਕ ਲੱਗਦੀ, ਅਸੀਂ ਕੀ ਪ੍ਰਬੰਧ ਕਿੰਨਾ ਕਰ ਸਕਦੇ ਹਾਂ, ਅਸੀਂ ਵੀ ਕਰਾਂਗੇ। ਤੇ ਸਾਨੂੰ ਉਹ ਜਿਹੜੇ ਸਾਥੀ ਭੇਜ ਰਹੇ ਨੇ ਉੱਧਰੋਂ ਮਦਦ, ਉਹ ਘੱਟੋ ਘੱਟ ਉੱਧਰੋਂ ਓਨਾ ਕੁ ਕੋਸ਼ਿਸ਼ ਕਰਿਆ ਕਰਨ ਵੀ ਜਿਹੜੇ ਉਹ ਗੱਡੀਆਂ ਭੇਜ ਰਹੇ ਨੇ ਉਹਨਾਂ ਦੇ ਨਾਲ ਆਪਦੇ ਕਾਫਲੇ ਲੈ ਕੇ ਆਪਦੀ ਹੱਦ ਟਪਾਉਣ ਵੀ ਕਿਹੜਾ ਰੋਕਦਾ ਦੱਸੋ। ਉਹ ਜਾ ਕੇ ਪੁਲਿਸ ਦੇ ਨਾਕੇ ਤੋੜ ਕੇ ਕਿਉਂ ਨਹੀਂ ਆ ਸਕਦੇ? ਕਿਹੜਾ ਰੋਕ ਦੂਗਾ? ਲਾਠੀ ਚਾਰਜ ਹੋਊਗਾ, ਫਿਰ ਇਸ ਗੱਲ ਦਾ ਜਵਾਬ ਤਾਂ ਦੇਣਗੇ ਵੀ ਲਾਠੀ ਚਾਰਜ ਕਿਹੜੀ ਗੱਲ ਤੇ ਕਰਤਾ ਬਈ। ਹੜ੍ਹ ਪੀੜਤਾਂ ਦੀ ਮਦਦ ਕਰਦੇ ਸੀ, ਇਹਦੀ ਬਦਨਾਮੀ ਝੱਲਣ ਵਾਸਤੇ ਤਿਆਰ ਰਹਿਣਗੇ ਉਹ? ਨਹੀਂ, ਉਹਨਾਂ ਨੇ ਲੱਤਾਂ ਨੇ ਭਾਰ ਨਹੀਂ ਝੱਲਣਾ। ਇਸ ਕਰਕੇ ਜਿਹੜੀ ਵੱਡੀ ਮਦਦ ਆ ਰਹੀ ਹੈ ਲੋਕਾਂ ਦੀ, ਜਾਂ ਉਹਨਾਂ ਨੂੰ ਮਦਦ ਕਰਨਾ ਤੇ ਲੈਣਾ ਦੇਣਾ, ਇਹਨੂੰ ਸਿਰੇ ਤੱਕ ਪੂਰ ਤੱਕ ਚਾੜ੍ਹ ਕੇ ਇਹਨਾਂ ਨੂੰ ਫਸਲਾਂ ਬਚਾ ਕੇ ਇਹਨਾਂ ਦੀਆਂ, ਘੱਟੋ ਘੱਟ ਇਹਨਾਂ ਦੇ ਮਨ ਸ਼ਾਂਤ ਕਰੀਏ, ਇਹਨਾਂ ਦੇ ਬੱਚਿਆਂ ਦੇ ਭਵਿੱਖ ਕੁਝ ਬਣੇ। ਅੱਗੇ ਤੋਂ ਸਰਕਾਰਾਂ ਤੇ ਦਬਾਅ ਬਣਾਈਏ ਵੀ ਤੁਸੀਂ ਬੰਨ੍ਹ ਦੀ ਕੰਧ ਕਰੋ ਜੀ ਪੱਕੀ।
ਠੀਕ ਹੈ ਜੀ, ਇਹ ਸਨ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ। ਜਿਵੇਂ ਉਹਨਾਂ ਨੇ ਸਵਾਲਾਂ ਦੇ ਬੜੇ ਬੇਬਾਕੀ ਨਾਲ ਜਵਾਬ ਦਿੰਦਿਆਂ ਹੋਇਆਂ ਕਿਤੇ ਨਾ ਕਿਤੇ ਦਰਦ ਜਿਹੜਾ ਵਾ ਝਲਕਦਾ ਨਜ਼ਰ ਆ ਰਿਹਾ ਪੰਜਾਬ ਦੇ ਪ੍ਰਤੀ, ਜੋ ਹਾਲਾਤ, ਸੂਰਤ ਹਾਲਾਤ ਬਣੇ ਹੋਏ ਨੇ ਜ਼ਿਲ੍ਹਾ ਗੁਰਦਾਸਪੁਰ 'ਚ ਜਾਂ ਪੰਜਾਬ ਦੇ ਵੱਖੋ ਵੱਖ ਖੇਤਰਾਂ ਦੇ ਵਿੱਚ। ਉੱਥੇ ਹੀ ਉਹਨਾਂ ਨੇ ਕਿਹਾ ਕਿ ਇਸ ਵੇਲੇ ਇਹ ਸਿਆਸੀ ਰੋਟੀਆਂ ਜਿਹੜਾ ਸੇਕਣ ਦਾ ਸਮਾਂ ਨਹੀਂ ਹੈ, ਸਗੋਂ ਲੋਕਾਂ ਨੂੰ ਲੋੜ ਆ, ਲੋੜਵੰਦਾਂ ਨੂੰ ਲੋੜ ਆ, ਹੜ੍ਹ ਪੀੜਤਾਂ ਨੂੰ ਲੋੜ ਹੈ। ਕੋਈ ਵੀ ਜਥੇਬੰਦੀ ਚਾਹੇ ਸਾਡੀ ਲੋਕਲ ਹੋਵੇ, ਪੰਜਾਬ ਦੀ ਹੋਵੇ, ਚਾਹੇ ਵੱਖੋ ਵੱਖ ਸੂਬਿਆਂ ਦੇ ਵਿੱਚੋਂ ਆਉਂਦੀ ਹੋਵੇ, ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਜਿਹੜੀਆਂ ਨੇ ਉਲਟੀਆਂ ਡੱਕਾਂ ਲਗਾਈਆਂ ਜਾ ਰਹੀਆਂ ਨੇ, ਇਸ ਕਰਕੇ ਇਹ ਨਾ ਹੋਵੇ, ਉਹਨਾਂ ਚੇਤਾਵਨੀ ਵੀ ਦਿੰਦਿਆਂ ਇਸ ਸੰਬੰਧ ਦੇ ਵਿੱਚ ਕਿਹਾ ਕਿ ਸਾਨੂੰ ਸਰਕਾਰ ਦੇ ਖਿਲਾਫ ਜਿਹੜਾ ਵਾ ਉਹ ਕੋਈ ਵੱਡਾ ਸੰਘਰਸ਼ ਜਿਹੜਾ ਵਾ ਉਹ ਉਲੀਕਣਾ ਪਵੇ, ਜਿਸ ਦੇ ਅੱਗੇ ਜਿਹੜੀ ਸਰਕਾਰ ਆ, ਸਰਕਾਰ ਦੀ ਬੇਵਸੀ ਹੋ ਜਾਵੇਗੀ। ਉਹਨਾਂ ਨੇ ਕਿਹਾ ਕਿ ਲੋੜਵੰਦਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿ ਰਾਸ਼ਨ ਕਿੱਥੋਂ ਆ ਰਿਹਾ ਵਾ, ਸਿਰਫ ਉਹਨਾਂ ਦੇ ਹੱਥਾਂ ਤੱਕ ਪਹੁੰਚਣ ਦੀ ਗੱਲ ਆ ਕਿ ਹਰੇਕ ਲੋੜਵੰਦ ਦੇ ਹੱਥ ਤੱਕ ਜਿਹੜਾ ਵਾ ਰਾਸ਼ਨ ਪੁੱਜਣਾ ਚਾਹੀਦਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।